ਵੀ ਮੈਂ ਜਿਹੜਾ ਵੀ ਕੰਮ ਕਰਦਾ, ਇਮਾਨਦਾਰੀ ਔਰ ਜ਼ਿੰਮੇਵਾਰੀ ਨਾਲ ਕੀਤਾ ਜੀ ਕੰਮ ਅੱਜ ਤੱਕ।
ਬਿਊਟੀਫੁਲ। ਤੇ ਬੈਚ ਵਿੱਚ BMS ਕੀਤੀ ਸੀ?
ਮੈਂ ਨਹੀਂ, ਲੋਕ ਕਮਰਸ਼ੀਅਲੀ ਕਦੇ ਵੀ ਨਹੀਂ ਹੋਏ, ਅਸੀਂ ਇਮੋਸ਼ਨਲੀ ਅਟੈਚ ਹਾਂ ਜੀ ਬੰਦੇ। ਇਹ ਪ੍ਰੋਫੈਸ਼ਨ ਬੜਾ ਪਾਇਸ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ MP Singh on air channel ਤੇ sellaidnews channel ਤੋਂ ਸਭ ਦਰਸ਼ਕਾਂ ਦਾ ਬਹੁਤ ਸਵਾਗਤ ਕਰਦਾ ਹਾਂ। ਅੱਜ ਅਸੀਂ ਆਏ ਹਾਂ ਖੰਨੇ ਡਾਕਟਰ BS Sehgal ਕੋਲ, ਸਹਿਗਲ ਕਲੀਨਿਕ, ਜੋ ਇਹਨਾਂ ਨੇ ਆਪਣੇ ਮਦਰ ਦੇ ਨਾਮ ਤੇ ਆਪਣਾ ਇੱਕ ਟਰਸਟ ਬਣਾਇਆ ਹੋਇਆ, ਉਸ ਟਰਸਟ ਤੇ ਚਲਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸਹਿਗਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਅੱਛਾ ਡਾਕਟਰ ਸਾਹਿਬ, ਇਹ ਚੀਜ਼ ਦੱਸੋ, ਤੁਸੀਂ ਕਿਹੜੇ ਬੈਚ ਵਿੱਚ BMS ਕੀਤੀ ਸੀ?
ਮੈਂ 90s ਜੀ।
90s।
ਯਾ
ਅੱਛਾ, ਤੁਸੀਂ ਪ੍ਰੈਕਟਿਸ ਜਦੋਂ ਸ਼ੁਰੂ ਕੀਤੀ ਸੀ, ਸ਼ੁਰੂ ਤੋਂ ਇੱਥੇ ਹੀ ਪ੍ਰੈਕਟਿਸ ਸ਼ੁਰੂ ਕੀਤੀ ਜਾਂ ਪਹਿਲਾਂ ਕੋਈ?
ਨਹੀਂ ਜੀ, ਮੈਂ 92 'ਚ ਪ੍ਰੈਕਟਿਸ ਸ਼ੁਰੂ ਕੀਤੀ ਸੀ ਇੱਕ ਛੋਟੀ ਜਿਹੀ ਰੈਂਟ ਵਾਲੀ ਸ਼ਾਪ ਤੋਂ ਜੀ।
ਓਕੇ ਜੀ।
ਫਿਰ 10 ਸਾਲ ਉੱਥੇ ਪ੍ਰੈਕਟਿਸ, ਇਸ ਤੋਂ ਬਾਅਦ ਇਹ ਹਸਪੀਟਲ ਆਪਣਾ।
ਓਕੇ, ਦੇਖੋ ਅੱਜ ਨਾਮ ਹੈ ਸਹਿਗਲ ਹਸਪੀਟਲ ਦੇ ਨਾਮ ਤੇ ਤੁਹਾਡਾ ਹਸਪੀਟਲ ਵੱਜਦਾ। ਅਸੀਂ ਕਾਫੀ ਵਾਰ ਮਤਲਬ ਅਵੇ ਫਰੋਮ ਕੈਮਰਾ ਵੀ ਅਸੀਂ ਮਿਲੇ ਹਾਂ, ਕੈਮਰੇ ਤੇ ਸ਼ੂਟ ਵੀ ਕੀਤੇ ਨੇ। ਲੋਕਾਂ ਨੇ ਇਹੀ ਕਿਹਾ ਕਿ ਇਹਨਾਂ ਦੇ ਹੱਥ 'ਚ ਸਫਾ ਹੈ ਔਰ ਪਰਮਾਤਮਾ ਦੀ ਇਹ ਕਿਰਪਾ ਹੁੰਦੀ ਕਿਸੇ ਡਾਕਟਰ ਦੇ ਹੱਥ 'ਚ ਸਫਾ ਹੋਵੇ। ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਪੇਸ਼ੈਂਟਸ ਦੀ ਸੇਵਾ ਕਰਕੇ?
ਨਹੀਂ, ਸ਼ਫਾ ਤਾਂ ਚਲੋ ਪਰਮਾਤਮਾ ਦੀ ਦੇਣ ਹੁੰਦੀ ਹੈ ਜੀ, ਪਰ ਇਹ ਵੀ ਮੈਂ ਜਿਹੜਾ ਵੀ ਕੰਮ ਕਰਦਾ, ਇਮਾਨਦਾਰੀ ਔਰ ਜ਼ਿੰਮੇਵਾਰੀ ਨਾਲ ਕੀਤਾ ਜੀ ਕੰਮ ਅੱਜ ਤੱਕ।
ਬਿਊਟੀਫੁਲ, ਬਿਊਟੀਫੁਲ
ਅਗਰ ਮੈਂ 92 ਅਪ੍ਰੈਲ 8 92 ਤੋਂ ਪ੍ਰੈਕਟਿਸ ਕਰ ਰਿਹਾ ਜੀ ਇੱਥੇ, ਤੇ I think this is ਜਿਹੜੀ ਹੁਣ ਜਿਹੜੀ ਜਨਰੇਸ਼ਨ ਚੱਲ ਰਹੀ ਹੈ, ਥਰਡ ਜਨਰੇਸ਼ਨ ਚੱਲ ਰਹੀ ਹੈਗੀ ਜੀ।
ਜੀ। ਜੀ,
ਜੋ ਬੰਦੇ 92 ਦੇ ਵਿੱਚ ਮੇਰੇ ਕੋਲ ਆਉਂਦੇ ਸੀਗੇ, ਉਹਨਾਂ ਦੇ ਪੋਤੇ ਦੋਹਤੇ ਤੱਕ ਵੀ ਮੇਰੇ ਕੋਲ ਆਉਂਦੇ ਨੇ।
ਬਿਊਟੀਫੁਲ।
ਅਗਰ ਤੁਸੀਂ ਤਿੰਨ ਤਿੰਨ ਪੁਸ਼ਤਾਂ ਨਾਲ ਚੱਲ ਰਹੇ ਹੋ ਤਾਂ ਕੁਛ ਨਾ ਕੁਛ।
That means something is there.
Yes.
ਉਹ ਤਾਂ ਹੈ ਹੀ।
ਦੂਸਰਾ, ਅਸੀਂ ਲੋਕ ਕਮਰਸ਼ੀਅਲੀ ਕਦੇ ਵੀ ਨਹੀਂ ਹੋਏ, ਅਸੀਂ ਇਮੋਸ਼ਨਲੀ ਅਟੈਚ ਹਾਂ ਜੀ ਬੰਦੇ ਨਾਲ, ਰਾਈਟ।
ਬਿਊਟੀਫੁਲ, ਬਿਊਟੀਫੁਲ। ਦੇਖੋ, ਇੱਕ ਹੀ ਹਿਪੋਕਰੇਟਿਕ ਓਥ ਲੈਂਦਾ ਨਾ ਜਦੋਂ ਡਾਕਟਰ, ਇਹ ਚੀਜ਼ਾਂ ਉਹਦੇ ਵਿੱਚ ਅਸੀਂ ਜਦੋਂ ਦੇਖਦੇ ਹਾਂ, ਯੂਜ਼ਲੀ ਡਾਕਟਰ ਇਸ ਚੀਜ਼ ਨੂੰ ਯਾਦ ਰੱਖਦੇ ਨੇ ਔਰ ਸਾਨੂੰ ਬਹੁਤ ਅੱਛਾ ਲੱਗਿਆ ਕਿ ਤੁਸੀਂ ਵੀ ਉਸ ਓਥ ਨੂੰ ਯਾਦ ਰੱਖਿਆ ਹੋਇਆ। ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ?
ਬੇਸਿਕਲੀ ਇਹ ਪ੍ਰੋਫੈਸ਼ਨ ਬੜਾ ਪਾਇਸ ਹੈ ਜੀ, ਰਾਈਟ।
ਉੱਪਰ ਰੱਬ, ਥੱਲੇ ਡਾਕਟਰ।
ਕੋਈ ਵੀ ਪੇਸ਼ੈਂਟ ਆਉਂਦਾ, ਤੁਹਾਡੀ ਵੇਟ ਵੀ ਕਰਦਾ ਜੀ ਅੱਧਾ ਅੱਧਾ ਘੰਟਾ, ਫਿਰ ਆਉਂਦਾ, ਤੁਸੀਂ ਜੋ ਟਰੀਟ ਕਰਕੇ ਮੰਗਦੇ ਤੁਹਾਨੂੰ ਪੈਸੇ ਦਿੰਦਾ ਜੀ।
ਜੀ ਬਿਲਕੁਲ।
ਅਗਰ ਸਭ ਕੁਝ ਇਸ ਤਰ੍ਹਾਂ ਇਮਾਨਦਾਰ ਨਾਲ ਹੋ ਰਿਹਾ, ਤੁਹਾਨੂੰ ਇਸ ਤੋਂ ਰਿਸਪੈਕਟ ਮਿਲ ਰਹੀ ਹੈ ਜੀ, ਫਿਰ ਵੀ ਅਸੀਂ ਗਲਤ ਕੰਮ ਕਰਾਂਗੇ ਨਾ ਜੀ, ਫਿਰ ਅਸੀਂ I think ਜੁੱਤੀਆਂ ਦੀ ਪਾਤਰ ਹਾਂ ਜੀ।
ਵਾਹ, Hats off salute ਹੈ ਇਸ ਵਰਡਿੰਗ ਨੂੰ।
That's it.
ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਡਾਕਟਰ ਸਾਹਿਬ, ਕੁਝ ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋ, ਕੋਈ ਡਾਕਟਰ ਭਰਾਵਾਂ ਨੂੰ ਮੈਸੇਜ ਦੇਣਾ ਚਾਹੋ?
ਕੋਈ ਵੀ ਕੰਮ ਹੈ, ਫਸਟ ਆਫ ਆਲ ਤੁਸੀਂ ਆਪ ਇਮਾਨਦਾਰੀ ਨਾਲ ਚੱਲੋ।
ਜੀ
ਇਹ ਕੋਈ ਆਪਾਂ ਮੂਲੀਆਂ ਗਾਜਰਾਂ ਦਾ ਵੇਚਦੇ ਨਹੀਂ ਹੈ ਜੀ, ਲਾਈਫ ਨਾਲ ਚੱਲਦੇ ਹੈਗੇ ਹਾਂ ਜੀ।
ਜੀ ਜੀ ਜੀ, ਐਗਜ਼ੈਕਟਲੀ।
ਥੋੜ੍ਹਾ ਜਿਹਾ ਪੇਸ਼ੈਂਸ ਪੇਸ਼ੈਂਟ ਨੂੰ ਵੀ ਰੱਖਣੀ ਚਾਹੀਦੀ ਹੈ, ਕੁਝ ਡਾਕਟਰਸ ਨੂੰ ਰੱਖਣੀ ਚਾਹੀਦੀ ਹੈ ਜੀ।
ਬਿਊਟੀਫੁਲ।
ਰਿਜ਼ਲਟਸ ਤਾਂ ਆਲਵੇਜ਼ ਹੀ ਹੁੰਦੇ ਹੈ ਜੀ, ਐਸੀ ਕੋਈ ਗੱਲ ਨਹੀਂ ਹੈ।
ਠੀਕ ਹੈ
ਬਾਕੀ ਆਪਣੀ ਹੈਲਥ ਇਸ਼ੂ ਹੈ, ਸਾਰਾ ਕੁਝ ਡਾਕਟਰ ਨੇ ਨਹੀਂ ਕਰਨਾ ਹੁੰਦਾ, ਤੁਹਾਡੀ ਆਪਣੀ ਹੈਲਥ ਹੈ। ਸਮ ਟਾਈਮ ਤੁਸੀਂ ਐਕਸਰਸਾਈਜ਼ ਕਰੋ, ਵਧੀਆ ਡਾਈਟ ਲਓ, ਠੀਕ ਹੈ, ਥੋੜਾ ਸੱਚ ਦੇ ਨੇੜੇ ਰਹਿਣ ਦੀ ਕੋਸ਼ਿਸ਼ ਕਰੋ। I think ਅੱਧੀ ਬਿਮਾਰੀਆਂ ਵੈਸੇ ਹੀ ਖਤਮ ਹੋ ਜਾਂਦੀਆਂ।
ਬਿਲਕੁਲ, ਐਗਜ਼ੈਕਟਲੀ। ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ। ਤੁਹਾਡੇ ਪੇਸ਼ੈਂਟ ਬਹੁਤ ਬਾਹਰ ਬੈਠੇ ਨੇ, ਅਸੀਂ ਬੜੀ ਲੰਬੀ ਗੱਲ ਕਰਨਾ ਚਾਹੁੰਦੇ ਸੀ, ਪਰ ਅਸੀਂ ਤੁਹਾਡੀ ਦੁਬਾਰਾ ਇੰਟਰਵਿਊ ਤੇ ਪਾਵਾਂਗੇ। ਪਰ ਦਰਸ਼ਕਾਂ ਤੋਂ ਵੀ ਮਾਫੀ ਚਾਹੁੰਦੇ ਹਾਂ।
So nice, thank you so very much, MP ਜੀ।
Okay, thank you sir ਜੀ, thank you. ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।